ਜਿਹੜੇ ਨੰਨੇ ਸ਼ੁਭਦੀਪ ਨੂੰ ਮਿਲੇ ਹੋ, ਅਹਿਸਾਸ ਹੋਇਆ ਉਹਦੇ ਵਰਗਾ ਹੀ ਅਹਿਸਾਸ ਹੋਇਆ ਤੁਹਾਨੂੰ?
ਸ਼ਕਲ ਬਿਲਕੁਲ ਉਹਦੇ ਵਰਗੀ ਹੈ।
ਉਹਦੇ ਵਰਗੀ?
ਹਾਂ, ਬਿਲਕੁਲ ਉਹਦੇ ਵਰਗੀ ਹੈ। ਮੇਰੇ ਜਜ਼ਬਾਤਾਂ ਦਾ ਉਦੋਂ ਸਿਖਰ ਸੀ ਜਦੋਂ ਮੈਂ ਉਹਨੂੰ ਮਿਲ ਹੀ ਨਹੀਂ ਸਕਿਆ। ਮੈਂ ਪਹਿਲਾਂ ਜਾ ਕੇ ਉਹਦੇ ਪੈਰ ਫੜ ਲਏ, ਭੈਣ ਦੇ ਪੈਰੀਂ ਹੱਥ ਲਾਇਆ, ਮੱਥਾ ਟੇਕਿਆ, ਪੈਰਾਂ ਨੂੰ ਸੱਚੀ ਚੁੰਮਿਆ ਵੀ ਸ਼ੁਕਰ ਹੈ ਦਾਤਿਆ, ਮੈਨੂੰ ਕੋਈ ਲਫ਼ਜ਼ ਨਹੀਂ ਸੀ ਲੱਭ ਰਹੇ।
ਅੱਛਾ,
ਮੈਂ ਕਿਹਾ ਵੀ ਮੈਂ ਤਾਂ ਇਹਨੂੰ ਚੱਕਣਾ।
ਚੱਕਣਾ ਹੈ।
ਹਾਂ, ਕਹਿੰਦੇ ਉਹ ਲੇਡੀ ਕਹਿੰਦੀ ਵੀ ਵੀਰੇ ਡਾਕਟਰਾਂ ਨੇ ਕਿਹਾ ਨਾ ਚੱਕੋ, ਭੈਣ ਨੇ ਕਿਹਾ ਚੱਕਣ ਦੇ ਤਾਂ ਮੇਰਾ ਵੀਰ ਹੈ, ਇਹਨੂੰ ਜ਼ਰੂਰ ਚੱਕ।
ਮਾਤਾ ਨੇ ਕਿਹਾ, ਮਾਤਾ ਚਰਨ ਕੌਰ ਨੇ ਤੁਹਾਨੂੰ, ਉਹਨਾਂ ਨੂੰ ਕਿਹਾ ਵੀ ਤੁਹਾਨੂੰ ਚੱਕਣ ਦਿਓ।
ਹਾਂ ਹਾਂ ਹਾਂ, ਉਹਨਾਂ ਨੂੰ ਕਿਹਾ ਇਹਨੂੰ ਤਾਂ ਚੱਕ ਲੈਣ ਦੇ, ਤਾਂ ਮੇਰਾ ਵੀਰ ਹੈ। ਫਿਰ ਮੈਂ ਚੱਕਿਆ, ਬਹੁਤ ਹੌਲਾ ਜਿਹਾ
ਕੀ ਸੀ ਉਦੋਂ ਅੰਦਰ, ਕੀ ਚੱਲ ਰਿਹਾ ਸੀ ਬਾਈ?
ਅੰਦਰ ਇਹੀ ਚੱਲ ਰਿਹਾ ਸੀ ਵੀ ਸ਼ੁਕਰ ਹੈ ਦਾਤਾ, ਜੜ ਲੱਗੀ, ਨਰੋਲ ਲੱਗੇ ਔਰ ਲੰਬੀ ਲੱਗੇ, ਸਦੀਵੀ ਲੱਗੇ, ਲੱਗੀ ਰਹੇ। ਵੀਰਿਆ ਤੂੰ ਹਮੇਸ਼ਾ ਕਹਿੰਦਾ ਹੁੰਦਾ ਸੀ ਕਿ ਆਪਾਂ ਕਾਸੇ ਜੋਗੇ ਨਹੀਂ ਰਹੇ, ਜਮਾਂ ਹੀ ਉੱਜੜ ਗਏ। ਮੈਂ ਕਿਹਾ ਰੱਬ ਨੇ ਜੜ ਲਾਈ ਹੈ, ਤੈਨੂੰ ਮੁਬਾਰਕਾਂ। ਕਹਿੰਦਾ ਵੀਰੇ ਲੋਕਾਂ ਦਾ ਐਡਾ ਵੀ ਪਿਆਰ ਹੋ ਸਕਦਾ? ਕਹਿੰਦਾ ਜੇ ਲੋਕਾਂ ਦਾ ਵੱਸ ਚੱਲੇ ਤਾਂ ਇਸ ਸ਼ੁਭਦੀਪ ਨੂੰ ਹੁਣੇ 17 ਦਿਨ ਦੇ ਨੂੰ, 10 ਦਿਨ ਦੇ ਨੂੰ ਇਹ 18 ਸਾਲ ਦਾ ਕਰਕੇ ਸਟੇਜ ਤੇ ਖੜ ਕੇ ਕਹਿਣ ਵੀ ਚੱਲ ਸਿੱਧੂ ਮੂਸੇਵਾਲੇ ਦਾ 295 ਗਾ ਕੇ ਦਿਖਾ। ਇੰਨਾ ਪਿਆਰ ਹੈ।
ਤੁਸੀਂ ਪੁੱਛਿਆ ਜਾ ਕੇ ਜਿੱਦਾਂ ਮਿਲੇ ਵੀ ਨਾਂ ਕੀ ਰੱਖਣਾ?
ਮੈਂ ਹਾਂ ਨਹੀਂ, ਮੈਂ ਪੁੱਛਿਆ ਭੈਣੇ ਨਾਂ ਰੱਖਤਾ? ਕਹਿੰਦੀ ਹਾਂ। ਮੈਂ ਕਿਹਾ ਕੀ? ਦੇਖ ਕੇ ਹੱਸ ਕੇ ਵੀ ਤੈਨੂੰ ਕਿਤੇ ਪਤਾ ਨਹੀਂ, ਉਹਦੀਆਂ ਅੱਖਾਂ ਦੱਸ ਰਹੀਆਂ ਵੀ ਤੈਨੂੰ ਕਿਹੜਾ ਪਤਾ ਨਹੀਂ। ਫਿਰ ਉਹਨਾਂ ਕਿਹਾ ਸ਼ੁਭਦੀਪ ਸਿੰਘ ਸਿੱਧੂ।
ਸਿੱਧੂ ਮੂਸੇਵਾਲੇ ਦੇ ਮਾਂ ਪਿਓ ਨੂੰ ਜਿਉਣ ਦੀ ਨਵੀਂ ਉਮੀਦ ਤੇ ਆਸ ਬੱਝੀ ਹੈ। ਘਰ 'ਚ ਛੋਟਾ ਜਿਹਾ ਜੀ ਆਇਆ। ਬਹੁਤ ਸਾਰੇ ਲੋਕ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੂੰ ਮਿਲਣ ਗਏ, ਪਰ ਇੱਕ ਤਸਵੀਰ ਜਿਹਨੇ ਸਾਰਿਆਂ ਨੂੰ ਬਹੁਤ ਪ੍ਰਭਾਵਿਤ ਕੀਤਾ ਉਹ ਸੀ Hobby Dhaliwal ਸਾਹਿਬ ਦੀ। Hobby Dhaliwal ਦਾ ਇਹ ਇੱਕ ਵੱਖਰਾ ਜਜ਼ਬਾਤੀ ਰੂਪ ਅੱਜ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ ਜੀ, ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, thank you.
ਫਿਲਮਾਂ 'ਚ ਅਕਸਰ ਬੜੇ ਸ਼ਰੂਡ ਜੇ, ਵਿਲਨ ਵਾਲਾ ਰੋਲ, ਬੜੇ ਜਜ਼ਬਾਤੀ ਜੇ ਦਿਸੇ ਉਸ ਦਿਨ ਤੁਸੀਂ, ਕੀ ਮਾਹੌਲ ਸੀ?
ਦੇਖੋ, ਇੱਕ ਮੈਂ ਵੀ ਬਾਪ ਹਾਂ, ਬੇਟਾ ਵੀ ਹਾਂ, ਔਰ ਇੱਕ ਭਰਾ ਵੀ ਖੋਇਆ ਮੈਂ, ਮੇਰੇ ਤੋਂ ਵੱਡਾ ਸੀ। ਤਾਂ ਜਜ਼ਬਾਤੀ ਹੋਣਾ ਮੇਰਾ ਸੁਭਾਵਿਕ ਸੀਗਾ, ਮੈਨੂੰ ਸਾਰਾ ਕੁਛ ਆਪ ਦਾ ਵੀ ਯਾਦ ਆਉਂਦਾ। ਔਰ ਸਿੱਧੂ ਮੂਸੇਵਾਲੇ ਦੇ ਨਾਲ ਮੇਰੇ ਸੰਬੰਧ ਸਮਾਂ ਘੱਟ ਸੀ ਪਰ ਕੁਆਲਿਟੀ ਬਹੁਤ ਸੀ।
ਹੂੰ
ਘੱਟ ਟਾਈਮ ਵਾਸਤੇ ਮਿਲੇ ਪਰ ਬਹੁਤ ਸੋਹਣੀਆਂ ਗੱਲਾਂ, ਬਹੁਤ ਪੋਜ਼ਿਟਿਵ ਵਾਈਬਸ, ਬੜਾ ਚੰਗਾ ਜਵਾਕ ਸੀ। ਉਹਦਾ ਤੁਰ ਜਾਣਾ ਤੇ ਫਿਰ ਇਸ ਉਮਰ 'ਚ ਮਾਪਿਆਂ ਵੱਲੋਂ ਐਡਾ ਵੱਡਾ ਫੈਸਲਾ ਲੈਣਾ, ਦੁਬਾਰਾ ਚਾਂਸ ਲੈਣਾ, ਤੇ ਜਜ਼ਬਾਤੀ ਹੋਣਾ ਸੁਭਾਵਿਕ ਸੀ।
ਹੂੰ
ਜਾ ਕੇ ਜਦੋਂ ਮੈਂ ਮਿਲਿਆ
ਮਾਤਾ ਨੂੰ ਮਿਲੇ ਤੁਸੀਂ?
ਜੀ, ਉਹਨਾਂ ਨੂੰ ਮਿਲਿਆ। ਐਕਚੁਅਲੀ ਇਨਫੈਕਸ਼ਨਸ ਤੋਂ ਡਰਦੇ ਨੇ, ਬਹੁਤ ਘੱਟ ਲੋਕਾਂ ਨੂੰ ਮਿਲਣ ਦਿੱਤਾ ਜਾ ਰਿਹਾ।
ਹਾਂ,
ਅਸੀਂ ਗਏ ਤਾਂ 10-12 ਜਾਣੇ ਸੀਗੇ, ਮੇਰੇ ਨਾਲ ਦੋਸਤ ਸੀਗੇ ਮੇਰੇ, ਪਰ ਮੈਨੂੰ ਹੀ ਇਜਾਜ਼ਤ ਮਿਲੀ ਅੰਦਰ ਜਾਣ ਦੀ।
ਅੱਛਾ
ਗਿਆ, ਮਿਲਿਆ। ਔਰ ਸਭ ਤੋਂ ਪਹਿਲੀ ਗੱਲ, ਮੇਰੇ ਜਜ਼ਬਾਤਾਂ ਦਾ ਉਦੋਂ ਸਿਖਰ ਸੀ ਜਦੋਂ ਮੈਂ ਉਹਨੂੰ ਮਿਲ ਹੀ ਨਹੀਂ ਸਕਿਆ। ਮੈਂ ਪਹਿਲਾਂ ਜਾ ਕੇ ਉਹਦੇ ਪੈਰ ਫੜ ਲਏ, ਭੈਣ ਦੇ ਪੈਰੀਂ ਹੱਥ ਲਾਇਆ, ਮੱਥਾ ਟੇਕਿਆ, ਪੈਰਾਂ ਨੂੰ ਸੱਚੀ ਚੁੰਮਿਆ ਵੀ ਸ਼ੁਕਰ ਹੈ ਦਾਤਿਆ, ਮੈਨੂੰ ਕੋਈ ਲਫ਼ਜ਼ ਨਹੀਂ ਸੀ ਲੱਭ ਰਹੇ।
ਅੱਛਾ,
ਫਿਰ ਉੱਥੇ ਦੋ ਲੇਡੀਜ਼ ਹੋਰ ਸੀ, ਦੋ ਮੇਰੇ ਨਾਲ ਦੋਸਤ, ਮਤਲਬ ਉਹਨਾਂ ਦੇ ਪਰਿਵਾਰ ਦੇ ਮੈਂਬਰ ਗਏ ਸੀ ਅੰਦਰ। ਸੋ ਅਸੀਂ 7 ਜਾਣੇ ਹੋ ਗਏ ਕਮਰੇ 'ਚ। ਤਾਂ ਮੈਂ ਕਿਹਾ ਵੀ ਮੈਂ ਤਾਂ ਇਹਨੂੰ ਚੱਕਣਾ।
ਚੱਕਣਾ ਹੈ।
ਹਾਂ, ਕਹਿੰਦੇ ਉਹ ਲੇਡੀ ਕਹਿੰਦੀ ਵੀ ਵੀਰੇ ਡਾਕਟਰਾਂ ਨੇ ਕਿਹਾ ਨਾ ਚੱਕੋ, ਭੈਣ ਨੇ ਕਿਹਾ ਚੱਕਣ ਦੇ ਤਾਂ ਮੇਰਾ ਵੀਰ ਹੈ, ਇਹਨੂੰ ਜ਼ਰੂਰ ਚੱਕ ਲੈਣ।
ਮਾਤਾ ਨੇ ਕਿਹਾ, ਮਾਤਾ ਚਰਨ ਕੌਰ ਨੇ ਤੁਹਾਨੂੰ, ਉਹਨਾਂ ਨੂੰ ਕਿਹਾ ਵੀ ਤੁਹਾਨੂੰ ਚੱਕਣ ਦਿਓ।
ਹਾਂ ਹਾਂ ਹਾਂ, ਉਹਨਾਂ ਨੂੰ ਕਿਹਾ ਇਹਨੂੰ ਤਾਂ ਚੱਕ ਲੈਣ ਦੇ, ਤਾਂ ਮੇਰਾ ਵੀਰ ਹੈ। ਫਿਰ ਮੈਂ ਚੱਕਿਆ, ਬਹੁਤ ਹੌਲਾ ਜਿਹਾ ਤੇ ਬਹੁਤ ਚੰਗਾ ਲੱਗਿਆ। ਚਲੋ, ਤੇ ਫੀਲ ਕੀਤਾ।
ਕੀ ਸੀ ਉਦੋਂ ਅੰਦਰ, ਕੀ ਚੱਲ ਰਿਹਾ ਸੀ ਬਾਈ?
ਅੰਦਰ ਇਹੀ ਚੱਲ ਰਿਹਾ ਸੀ ਵੀ ਸ਼ੁਕਰ ਹੈ ਦਾਤਾ, ਜੜ ਲੱਗੀ, ਨਰੋਲ ਲੱਗੇ ਔਰ ਲੰਬੀ ਲੱਗੇ, ਸਦੀਵੀ ਲੱਗੇ, ਲੱਗੀ ਰਹੇ। ਹੁਣ ਕੋਈ ਦਿੱਕਤ ਨਾ ਆਵੇ, ਨਾ ਸਿਹਤ ਨੂੰ, ਨਾ ਪਰਿਵਾਰ ਨੂੰ, ਨਾ ਸਮਾਜ ਨੂੰ, ਨਾ ਪਿੰਡ ਨੂੰ, ਨਾ ਨਗਰ ਨੂੰ। ਹੁਣ ਨਗਰ ਖੇੜਾ ਵਸਦਾ ਰਹੇ ਬਸ।
ਬਾਪੂ ਨੂੰ ਬਹੁਤ ਤਕਲੀਫ ਹੋਈ, ਉਹਨਾਂ ਨੇ ਵੀਡੀਓ ਪਾਇਆ ਕਿ ਮੈਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਸ ਗੱਲ ਨੇ ਤੁਹਾਨੂੰ ਵੀ ਤਕਲੀਫ ਦਿੱਤੀ?
ਯੈਸ, ਮੇਰੀ ਰਾਤ ਗੱਲ ਹੋਈ ਸੀ। ਮੈਂ ਮਤਲਬ ਰਾਤ ਕਾਫੀ ਥੱਕਿਆ ਹੋਇਆ ਸੀ। ਮੈਂ ਉਹਨਾਂ ਨੂੰ ਉਦੋਂ ਹੀ ਕਿਹਾ ਸੀ ਬਾਈ ਮੈਂ ਤੁਰ ਪਾ ਹੁਣੀ, ਤੇ ਫਿਰ ਕਹਿੰਦੇ ਨਹੀਂ। ਮੈਂ ਕਿਹਾ ਮੈਂ ਸਵੇਰੇ ਆਵਾਂ? ਕਹਿੰਦੇ ਨਹੀਂ ਆਉਣਾ ਨਹੀਂ ਤੂੰ, ਮੈਂ ਤੈਨੂੰ ਸੱਦੂਗਾ ਜਦੋਂ ਆਉਣਾ ਹੋਇਆ। ਤੇ ਮੈਂ ਅੱਜ ਸਵੇਰੇ ਨਿਕਲਣ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਇਦਾਂ ਦੇ ਰੁਝੇਵੇਂ ਸੀਗੇ, ਪਹਿਲਾਂ ਹੀ ਆਲਰੇਡੀ ਕਾਲਸ ਕੀਤੀਆਂ ਹੋਈਆਂ ਸੀਗੀਆਂ, ਤਾਂ ਫਿਰ ਮੇਰੇ ਤੋਂ ਜਾ ਨਹੀਂ ਹੋਇਆ। ਪਰ ਜਾਊਂਗਾ ਮੈਂ ਇੱਕ ਦੋ ਦਿਨਾਂ 'ਚ ਜ਼ਰੂਰ ਜਾਊਂਗਾ। ਮਾੜੀ ਗੱਲ ਹੈ।
ਪੋਲੀਟੀਕਲ ਲੱਗ ਰਹੀ ਹੈ ਤੁਹਾਨੂੰ ਗੱਲ? ਕਿਉਂਕਿ ਇਹ ਚਰਚਾਵਾਂ ਨੇ ਕਿ ਸ਼ਾਇਦ ਬਲਕੌਰ ਸਿੰਘ ਹੁਣੇ ਚੋਣ ਲੜ ਸਕਦੇ, ਹਾਲਾਂਕਿ ਉਹਨਾਂ ਨੇ ਕਿਹਾ ਕਿ ਮੈਂ ਹਾਲੇ ਮੂਡ 'ਚ ਨਹੀਂ ਆ, ਪਰ ਮੈਂ ਇਨਕਾਰ ਵੀ ਨਹੀਂ ਕਰਦਾ ਜੇ ਜ਼ਿੰਦਗੀ 'ਚ ਕਦੇ ਜਾਂ ਕੁਝ ਕਰਨਾ ਪਵੇ। ਤੁਹਾਨੂੰ ਲੱਗਦਾ ਗੱਲ ਸਿਆਸਤ ਵੱਲ ਜਾ ਰਹੀ ਹੈ?
ਸਿਆਸਤ ਇੱਕ ਐਸੀ ਹੈ, ਕਈ ਵਾਰੀ ਤੁਹਾਡੇ ਸਮਝ ਨਹੀਂ ਆਉਂਦੀ ਕਿ ਤੁਹਾਡੇ ਨਾਲ ਸਿਆਸਤ ਹੋ ਰਹੀ ਹੈ ਕਿ ਨਹੀਂ ਹੋ ਰਹੀ, ਪਰ ਲੱਗਦੀ ਤਾਂ ਇਸੇ ਤਰ੍ਹਾਂ ਹੀ ਹੈ ਕਿ ਸਿਆਸਤ ਹੀ ਹੋ ਰਹੀ ਹੈ।
ਹੂੰ
ਉਹ ਉਹਨਾਂ ਨੂੰ ਮੈਂਟਲੀ ਟੌਰਚਰ ਕਰਨ ਦੀ ਇੱਕ ਉਹ ਹੈ ਕਿ ਸੈਂਟਰ ਗਵਰਨਮੈਂਟ ਨੇ ਚਿੱਠੀ ਪਾਤੀ, ਸੈਂਟਰ ਗਵਰਨਮੈਂਟ ਨੇ ਤਾਂ ਚਿੱਠੀ ਇਹ ਵੀ ਪਾਈ ਸੀ ਵੀ ਇਹਨੂੰ ਥ੍ਰੈਟ ਹੈ ਤੇ ਇਹਦੀ ਸਿਕਿਉਰਿਟੀ ਵਧਾਓ, ਤੇ ਤੁਸੀਂ ਸਿਕਿਉਰਿਟੀ ਘਟਾ ਕੇ ਲੋਕਾਂ ਨੂੰ ਦੱਸਤਾ ਸੀ, ਇਸ ਕਰਕੇ ਦੱਸਤਾ ਸੀ ਵੀ ਗੋਲੀ ਮਾਰ ਦਿਓ।
ਹੂੰ
ਠੀਕ ਹੈ ਨਾ? ਤੇ ਫਿਰ ਚਿੱਠੀ ਆ ਗਈ। ਦੇਖੋ, ਕਾਨੂੰਨ ਤੇ ਆਪਾਂ ਗੱਲ ਨਾ ਕਰੀਏ ਤਾਂ ਠੀਕ ਹੈ, ਪਰ ਮੈਨੂੰ ਕਾਨੂੰਨ ਬਾਰੇ ਵੀ ਪਤਾ, IVF ਦੇ ਕਾਨੂੰਨ ਬਾਰੇ ਵੀ ਮੈਨੂੰ ਨੌਲੇਜ ਹੈ।
ਹੂੰ ਹੂੰ
20 ਤੋਂ 50 ਸਾਲ ਦਾ ਕਰ ਸਕਦੇ ਨੇ। ਚਰਚਾ ਦਾ ਵਿਸ਼ਾ, 70 ਸਾਲ ਦੀ ਇੱਕ ਔਰਤ ਵੀ ਹਰਿਆਣੇ ਦੀ ਮਾਂ ਬਣੀ ਹੈ, ਮਾਂ ਬਾਪ ਬਣੇ ਨੇ, ਉਹ ਵੀ ਇੱਕ ਚਰਚਾ ਦਾ ਵਿਸ਼ਾ ਇਸੇ IVF ਦੇ ਨਾਲ, ਟੈਕਨੀਕ ਦੇ ਨਾਲ।
ਠੀਕ ਹੈ। ਇਸੇ ਟੈਕਨੀਕ ਨਾਲ।
ਹੁਣ ਇਹ ਬਣੇ ਨੇ ਤੇ ਚਰਚਾ ਦਾ ਵਿਸ਼ਾ ਹੈ, ਫੈਮਿਲੀ ਉੱਦਾਂ ਦੀ ਹੈ, ਸਿੱਧੂ ਮੂਸੇ ਵਾਲੇ ਕਰਕੇ, ਸ਼ੁਭਦੀਪ ਵੱਡੇ ਕਰਕੇ, ਬਾਈ ਜੀ ਦੇ ਆਪ ਦੇ ਬਿਆਨਾਂ ਕਰਕੇ, ਮਾਤਾ ਚਰਨ ਕੌਰ ਦੀਆਂ ਪੋਸਟਸ ਕਰਕੇ, ਲੋਕਾਂ ਦੇ ਪਿਆਰ ਕਰਕੇ ਚਰਚਾ ਦਾ ਵਿਸ਼ਾ ਸੀ। ਸੈਂਟਰ ਗਵਰਨਮੈਂਟ ਨੇ ਚਿੱਠੀ ਪਾਈ, ਉਹ ਚਿੱਠੀ ਤੋਂ ਡਿਪਾਰਟਮੈਂਟ ਨੇ ਉਹਨਾਂ ਨੂੰ ਹਸਪੀਟਲ 'ਚ ਜਵਾਬ ਦੇਣਾ ਬਣਦਾ, ਕਾਨੂੰਨੀ ਤੌਰ ਤੇ ਲੈ ਸਕਦੇ ਨੇ ਉਹ ਜਿਹੜੇ ਕਾਗਜ਼ ਮੰਗਦੇ ਨੇ, ਠੀਕ ਹੈ ਨਾ?
ਹੂੰ ਠੀਕ ਹੈ।
ਉਹ 'ਚ ਹਸਪੀਟਲ ਕਸੂਰਵਾਰ ਆ ਜੇ ਕਿਤੇ ਹੈ, ਪਰ ਉਹ ਵੀ ਹੈ ਨਹੀਂਗਾ, ਉਹ ਵੀ ਹੈ ਨਹੀਂਗਾ।
ਹੂੰ ਮਤਲਬ ਇਹ ਟ੍ਰੀਟਮੈਂਟ ਬਾਹਰ ਹੋਇਆ, ਇੰਡੀਆ ਤੋਂ ਬਾਹਰ ਹੋਇਆ,
ਇਹ ਟ੍ਰੀਟਮੈਂਟ ਬਾਹਰ ਹੋਇਆ, ਬਾਹਰ ਹੋਇਆ, ਇੰਗਲੈਂਡ 'ਚ ਹੋਇਆ,
ਤਾਂ ਮਤਲਬ ਇੱਥੇ ਉਹ ਲੀਗਲੀ ਜਿਹੜਾ ਉਹਨਾਂ ਨੇ ਪਹਿਲਾਂ ਓਪੀਨੀਅਨ ਲਿਆ ਹੋਣਾ।
ਬਿਲਕੁਲ ਲਿਆ, ਸਾਰਾ ਕੁਝ ਡਿਸਕਸ ਹੋਇਆ।
ਹੂੰ
ਇਹਨਾਂ ਨੇ ਇੱਕ ਨਹੀਂ 50 ਥਾਵਾਂ ਤੋਂ ਪਤਾ ਕੀਤਾ, ਉਸ ਤੋਂ ਬਾਅਦ ਪ੍ਰੋਸੈਸ ਦੇ ਵਿੱਚ ਪਏ ਨੇ, ਫਿਰ ਇਹ ਇੰਗਲੈਂਡ ਗਏ ਨੇ, ਉੱਥੋਂ ਕਰਕੇ ਆਏ ਨੇ। ਫਿਰ ਇਹ 4th month ਜਦੋਂ ਪ੍ਰੈਗਨੈਂਟ ਸੀਗੇ ਭੈਣ ਜੀ, ਉਦੋਂ ਤੋਂ ਇਹਨਾਂ ਨੇ ਇਲਾਜ ਸ਼ੁਰੂ ਕਰਵਾਇਆ ਆਪਦਾ ਇੱਥੇ ਇਸ ਬਠਿੰਡੇ ਇਸ ਹਸਪੀਟਲ।
ਇੱਥੇ ਆ ਕੇ ਤਾਂ ਲੀਗਲੀ ਠੀਕ ਨੇ ਉਹ।
ਲੀਗਲੀ ਬਿਲਕੁਲ ਠੀਕ ਨੇ, ਹਸਪੀਟਲ ਵੀ ਠੀਕ ਹੈ ਲੀਗਲੀ, ਪੇਰੈਂਟਸ ਵੀ ਠੀਕ ਨੇ,
ਹਸਪੀਟਲ ਵੀ ਡਿਲੀਵਰੀ ਕਰਾ ਸਕਦਾ।
ਕਰਾ ਸਕਦਾ। IVF ਦਾ ਦੇਖੋ, ਜੇ 50 ਸਾਲ ਤੋਂ ਉੱਤੇ ਲੇਡੀ ਹੈ, ਉਹਦੇ ਨਾਲ ਇਹ ਟ੍ਰੀਟਮੈਂਟ ਕਰਦੇ ਨੇ, ਤਾਂ ਪਹਿਲਾ ਕੇਸ ਜੇ ਪਤਾ ਲੱਗਦਾ ਉਹਦੇ 'ਚ ਵੀ ਥੋੜਾ ਜਿਹਾ ਜੁਰਮਾਨਾ ਤੇ ਇੱਕ ਵਾਰਨਿੰਗ ਹੈ। ਸੈਕੰਡ ਟਾਈਮ ਜੁਰਮਾਨਾ ਵੀ ਬਹੁਤ ਜ਼ਿਆਦਾ ਹੈ, ਪਲੱਸ ਕੇਸ ਕਰਕੇ 5 ਸਾਲ ਦੀ ਸਜ਼ਾ ਵੀ ਹਸਪੀਟਲ ਦੇ ਉੱਤੇ, ਪੇਰੈਂਟਸ ਤੇ ਨਹੀਂ।
ਹਸਪੀਟਲ ਦੇ ਉੱਤੇ ਕਹਿ ਰਹੇ ਹੋ ਤੁਸੀਂ। ਪੇਰੈਂਟਸ ਤੇ ਕੁਝ ਨਹੀਂ ਹੈ, ਪੇਰੈਂਟਸ ਤੇ ਕੁਝ ਨਹੀਂ ਹੈ।
ਪੇਰੈਂਟਸ ਚਾਹੇ 100 ਸਾਲ ਦੇ ਹੋਣ, ਹਾਂ,
ਇਸ ਕੇਸ 'ਚ ਵੀ ਮੰਨ ਲਓ ਜੇ ਟ੍ਰੀਟਮੈਂਟ ਇੱਥੋਂ ਕਰਾਇਆ ਵੀ ਹੋਵੇ, ਆਪਾਂ ਹਾਈਪੋਥੈਟੀਕਲ ਗੱਲ ਕਰ ਰਹੇ ਹਾਂ, ਤਾਂ ਨਹੀਂ ਹੈਗੀ, ਹਸਪੀਟਲ ਤੇ ਗੱਲ ਆਉਂਦੀ ਹੈ, ਤਾਂ ਫਿਰ ਇਹਦਾ ਮਤਲਬ ਤਾਂ ਉਹਨਾਂ ਦੇ ਪੇਰੈਂਟਸ ਨੂੰ ਤੰਗ ਕਰਨ ਦਾ ਮਤਲਬ ਹੀ ਨਹੀਂ ਬਣਦਾ।
ਤਾਂ ਵੀ ਪੇਰੈਂਟਸ ਕਸੂਰਵਾਰ ਨਹੀਂ ਨਹੀਂ ਹੈਗੇ। ਹਸਪੀਟਲ ਤੇ ਗੱਲ ਹੈ,
ਗੱਲ ਤਾਂ ਹਸਪੀਟਲ ਨਾਲ ਹੋਣੀ ਚਾਹੀਦੀ ਹੈ।
ਮਤਲਬ ਹੀ ਨਹੀਂ ਬਣਦਾ, ਹੋਣੀ ਚਾਹੀਦੀ। ਸੈਂਟਰ ਗਵਰਨਮੈਂਟ ਦਾ ਇੱਕ ਕਾਨੂੰਨ ਹੈ, ਉਹ ਪਤਾ ਕਰਵਾ ਸਕਦਾ ਕਿ ਐਗਸ ਲੇਡੀ ਦੇ ਹੀ ਨੇ, ਸਪਰਮ ਬੰਦੇ ਦੇ ਹੀ ਨੇ। ਕੁੱਖ ਕਈ ਵਾਰ ਇਦਾਂ ਵੀ ਹੁੰਦਾ ਇਸ ਟੈਕਨੀਕ 'ਚ, ਲੇਡੀਜ਼ ਦੇ ਐਗਸ ਹੋਣ, ਸਪਰਮ ਬੰਦੇ ਦਾ ਹੋਵੇ, ਪਰ ਮਾਂ ਕੋਈ ਹੋਰ ਹੋਵੇ,
ਮਤਲਬ ਸਰੋਗੇਟ ਮਦਰ, ਕੁੱਖ ਕਿਸੇ ਹੋਰ ਦੀ ਲੈ ਲਓ।
ਸੈਰੋਗੇਟਡ ਕੁੱਖ ਕਿਸੇ ਹੋਰ ਦੀ ਲਈ ਜਾਂਦੀ ਹੈ, ਕਿਰਾਏ ਦੀ ਕੁੱਖ ਕਹਿੰਦੇ ਨੇ ਉਹਨੂੰ।
ਜਿਵੇਂ ਮੇਰੇ ਯਾਦ ਹੈ ਇੱਕ ਫਿਲਮ ਵੀ ਆਈ ਸੀ ਸਲਮਾਨ ਖਾਨ ਪ੍ਰੀਟੀ ਜ਼ਿੰਟਾ ਦੀ, ਸੇਮ ਅੱਜ ਤੋਂ 20-25 ਸਾਲ ਪਹਿਲਾਂ, ਜਦੋਂ ਪ੍ਰੀਟੀ ਜ਼ਿੰਟਾ ਜਿਹੜੀ ਉਹ ਕੁੱਖ ਦਿੰਦੀ ਹੈ ਆਪਣੀ।
ਯੈਸ ਯੈਸ, ਇਹ ਆ ਉਦੋਂ ਕੀ ਹੀ ਆਈ ਸੀ ਇਹ ਟੈਕਨੀਕ। ਇਹ ਸਭ ਤੋਂ ਪਹਿਲਾਂ ਮੇਰੇ ਨੌਲੇਜ ਦੇ ਹਿਸਾਬ ਨਾਲ ਥਾਈਲੈਂਡ ਚ ਆਈ ਸੀ ਇਹ।
ਥਾਈਲੈਂਡ 'ਚ।
ਯੈਸ, ਮੇਰੀ ਨੌਲੇਜ ਮੁਤਾਬਕ। ਤੇ ਇਹ ਉਦੋਂ ਕੀ ਸਟਾਰਟ ਹੋਈ ਸੀ ਇਹ ਟੈਕਨੀਕ, ਉਹਦੇ ਤੇ ਫਿਲਮ ਬਣ ਗਈ ਸੀ। ਬਟ ਚਾਹੇ ਉਹ ਭੈਣ ਮੇਰੀ ਬਾਈ ਜੀ ਬਲਕੌਰ ਸਿੰਘ 70 ਸਾਲ ਦੇ ਨੇ, 100 ਸਾਲ ਦੇ ਨੇ, ਉਹਨਾਂ ਨੇ ਚਾਹੇ ਕੁਝ ਵੀ ਕਿਤੋਂ ਵੀ ਟ੍ਰੀਟਮੈਂਟ ਲਿਆ, ਉਹ ਕਸੂਰਵਾਰ ਨਹੀਂ ਗੇ, ਉਹਨਾਂ ਨੂੰ ਟੌਰਚਰ ਨਹੀਂ ਕੀਤਾ ਜਾ ਸਕਦਾ, ਨਹੀਂ ਸੀ ਕਰਨਾ ਚਾਹੀਦਾ। ਐਂਡ ਇਸ ਹਾਲਾਤ 'ਚ ਤਾਂ ਬਿਲਕੁਲ ਨਹੀਂ ਸੀ ਕਰਨਾ ਚਾਹੀਦਾ।
ਤੁਹਾਨੂੰ ਇਹ ਲੱਗਦਾ ਹੈ ਕਿ ਸ਼ਾਇਦ ਇਸ ਗੱਲ ਦਾ ਡਰ ਸਰਕਾਰਾਂ ਨੂੰ ਹੈ ਕਿ ਆਵਾਮ ਜਿਸ ਗਿਣਤੀ 'ਚ ਉਹਨਾਂ ਦੇ ਨਾਲ ਖੜੀ ਹੈ, ਲੋਕ ਖੜੇ ਨੇ, ਤੁਹਾਡੇ ਵਰਗੇ ਲੋਕ ਪਾਰਟੀਆਂ ਤੋਂ ਉੱਪਰ ਉੱਠ ਕੇ ਤੁਸੀਂ ਭਰਪੇ ਨਾਤੇ ਜਾਂਦੇ ਹੋ, ਇਸ ਗੱਲ ਦਾ ਆਭਾਸ ਤੇ ਡਰ ਸ਼ਾਇਦ ਕਿ ਐਡਾ ਵੱਡਾ ਇੱਕ ਸਿਸਟਮ ਉਹਨਾਂ ਦੇ ਨਾਲ ਖੜਾ।
ਯੈਸ, ਜੇ ਸਿਆਸਤ ਦੇ ਐਂਗਲ ਨਾਲ ਦੇਖੀਏ ਫਿਰ ਤਾਂ ਵੀਰ ਇਹੀ ਹੈ, 100% ਇਹੀ ਹੈ ਕਿ ਲੋਕ। ਬਲਕੌਰ ਬਾਈ ਜੀ ਦੀ ਇੱਕ ਲਾਈਨ ਬੜੀ ਚੰਗੀ ਸੀ ਉਦੋਂ। ਮੈਂ ਕਿਹਾ ਵੀਰਿਆ ਤੂੰ ਹਮੇਸ਼ਾ ਕਹਿੰਦਾ ਹੁੰਦਾ ਸੀ ਕਿ ਆਪਾਂ ਕਾਸੇ ਜੋਗੇ ਨਹੀਂ ਰਹੇ, ਜਮਾਂ ਹੀ ਉੱਜੜ ਗਏ। ਮੈਂ ਕਿਹਾ ਰੱਬ ਨੇ ਜੜ ਲਾਈ ਹੈ, ਤੈਨੂੰ ਮੁਬਾਰਕਾਂ। ਕਹਿੰਦਾ ਵੀਰੇ ਲੋਕਾਂ ਦਾ ਐਡਾ ਵੀ ਪਿਆਰ ਹੋ ਸਕਦਾ। ਕਹਿੰਦਾ ਜੇ ਲੋਕਾਂ ਦਾ ਵੱਸ ਚੱਲੇ ਤਾਂ ਇਸ ਸ਼ੁਭਦੀਪ ਨੂੰ ਹੁਣੇ 17 ਦਿਨ ਦੇ ਨੂੰ, 10 ਦਿਨ ਦੇ ਨੂੰ ਇਹ 18 ਸਾਲ ਦਾ ਕਰਕੇ ਸਟੇਜ ਤੇ ਖੜ ਕੇ ਕਹਿਣ ਵੀ ਚੱਲ ਸਿੱਧੂ ਮੂਸੇਵਾਲੇ ਦਾ 295 ਗਾ ਕੇ ਦਿਖਾ। ਇੰਨਾ ਪਿਆਰ ਹੈ।
ਤੁਹਾਡੀ ਐਕਸਪੈਕਟੇਸ਼ਨ ਵੀ ਇਹੀ ਹੈ, ਜਿਵੇਂ ਹੁਣ ਨਵਾਂ ਜੀ ਆਇਆ, ਉਹ ਆਪਦੀ ਕਿਸਮਤ, ਆਪਦਾ ਸਭ ਕੁਝ ਮੁਕੱਦਰ ਲੈ ਕੇ ਆਇਆ ਹੈ, ਪਰ ਸਾਰਿਆਂ ਦੀ ਇੱਛਾ ਇਹ ਹੈ ਵੀ ਅਸੀਂ ਦੁਬਾਰਾ ਦੇਖਣਾ ਚਾਹੁੰਦੇ ਹਾਂ ਵੀ ਉਹੀ ਉਮਰਾ ਨੰਗਲ ਦੇ ਮੇਲੇ ਤੇ ਜਿਵੇਂ ਤੁਸੀਂ ਦੋਵੇਂ ਖੜੇ ਸੀ।
ਨਹੀਂ, ਉਹ ਲੋਕਾਂ ਦੀਆਂ ਭਾਵਨਾਵਾਂ। ਯੈਸ ਯੈਸ,
ਤੁਹਾਨੂੰ ਕੀ ਲੱਗਦਾ ਕਿ ਇਹ ਪ੍ਰੈਸ਼ਰ ਆ ਬੱਚੇ ਦੇ ਉੱਤੇ, ਇੰਨਾ ਪ੍ਰੈਸ਼ਰ ਸਮਾਜ ਦਾ ਤੰਗ ਨਹੀਂ ਕਰੂ ਕੱਲ ਨੂੰ ਗੱਲ ਨੂੰ?
ਕੱਲ ਦੀ ਗੱਲ ਕੱਲ ਨਾਲ ਤੰਗ ਤਾਂ ਕਰੂਗਾ ਜੇ ਇਦਾਂ ਦਾ ਪ੍ਰੈਸ਼ਰ ਰਿਹਾ। ਪਰ ਮੈਨੂੰ ਜਿਸ ਪਿਆਰ ਦੇ ਨਾਲ, ਸ਼ਿੱਦਤ ਦੇ ਨਾਲ ਮਾਪੇ ਦੁਬਾਰਾ ਮਾਪੇ ਬਣੇ ਨੇ, ਜਿਵੇਂ ਉਹਨਾਂ ਨੇ ਸ਼ੁਭਦੀਪ ਨੂੰ ਪਾਲਿਆ ਸੀ, ਜਿਵੇਂ ਉਹਨਾਂ ਨੇ ਖੋਇਆ, ਤੋਂ ਬਾਅਦ ਮਾਂ-ਬਾਪ ਬਣਨ ਦਾ ਸੁਪਨਾ ਸਾਕਾਰ ਕੀਤਾ, ਪੂਰਾ ਹੋਇਆ। ਬਹੁਤ ਸਿਆਣਪ ਨਾਲ ਚੱਲੂਗੇ, ਉਹ ਪ੍ਰੈਸ਼ਰ ਪੈਣ ਨਹੀਂ ਦੇਣਗੇ ਆਪਣੇ ਪੁੱਤ ਤੇ।
ਨਾ ਵੀ ਇਹ ਲੋਕਾਂ ਦਾ ਇਹ ਪ੍ਰੈਸ਼ਰ ਹੈ ਕਿ ਨਾਂ ਵੀ ਸ਼ੁਭਦੀਪ ਰੱਖ ਦਿਓ,
ਨਹੀਂ, ਉਹ ਭੈਣ ਹੋਣਾ ਨੇ ਪਹਿਲਾਂ ਹੀ ਸੋਚਿਆ ਸੀ ਵੀ ਜੇ ਬੇਟਾ ਹੋਇਆ ਤਾਂ ਸ਼ੁਭਦੀਪ ਸਿੰਘ ਸਿੱਧੂ ਹੀ ਨਾਮ ਰੱਖਣਾ, ਇਹੀ ਨਾਮ ਰੱਖਣਾ।
ਇਹੀ ਰੱਖਣਾ ਨਾਮ। ਤੁਸੀਂ ਪੁੱਛਿਆ ਜਾ ਕੇ ਜਿੱਦਾਂ ਮਿਲੇ ਵੀ ਨਾਂ ਕੀ ਰੱਖਣਾ,
ਮੈਂ ਹਾਂ ਨਹੀਂ, ਮੈਂ ਪੁੱਛਿਆ ਭੈਣੇ ਨਾਂ ਰੱਖਤਾ? ਕਹਿੰਦੀ ਹਾਂ। ਮੈਂ ਕਿਹਾ ਕੀ? ਦੇਖ ਕੇ ਹੱਸ ਕੇ ਵੀ ਤੈਨੂੰ ਕਿਤੇ ਪਤਾ ਨਹੀਂ, ਉਹਦੀਆਂ ਅੱਖਾਂ ਦੱਸ ਰਹੀਆਂ ਵੀ ਤੈਨੂੰ ਕਿਹੜਾ ਪਤਾ ਨਹੀਂ। ਫਿਰ ਉਹਨਾਂ ਕਿਹਾ ਸ਼ੁਭਦੀਪ ਸਿੰਘ ਸਿੱਧੂ।
ਤੁਸੀਂ ਇਸ ਨਾਂ ਨਾਲ ਬੁਲਾਇਆ ਫਿਰ?
ਹਾਂ,
ਮੈਂ ਬਹੁਤ ਘੱਟ ਦੇਖਿਆ ਤੁਸੀਂ ਅੱਜ ਕੱਲ੍ਹ ਇਮੋਸ਼ਨਲ ਹੋ ਜਾਂਦੇ ਹੋ। ਮਤਲਬ ਮੈਂ 2-3 ਵਾਰੀ ਪਿਛਲੀਆਂ ਮੁਲਾਕਾਤਾਂ ਜਦੋਂ ਤੁਹਾਡੇ ਨਾਲ ਹੋਈਆਂ, ਤੁਹਾਡੀਆਂ ਅੱਖਾਂ ਨਮ ਹੋ ਜਾਂਦੀਆਂ। ਇਹ ਤਬਦੀਲੀ ਹੈ ਤੁਹਾਡੇ ਅੰਦਰ ਜਾਂ ਹਮੇਸ਼ਾ ਹੀ ਅੰਦਰੋਂ ਐਂ ਰਹੇ ਹੋ?
ਹਮੇਸ਼ਾ ਹੀ ਸੀ, ਹਮੇਸ਼ਾ ਤੋਂ ਹੀ। ਮੈਂ ਬਹੁਤ ਇਮੋਸ਼ਨਲ ਹਾਂ, ਬਹੁਤ ਇਮੋਸ਼ਨਲ ਹਾਂ। ਮੇਰੀ ਮਾਂ ਮੇਰੀ ਵਾਈਫ ਨੂੰ ਕਹਿੰਦੀ ਮਰ ਗਈ, ਇਹਨੂੰ ਕੁਛ ਕਿਹਾ ਨਾ ਕਰ, ਭੋਲਾ। ਤੇ ਮੇਰੀ ਮਾਂ ਦੇ ਮਰਨ ਤੋਂ ਬਾਅਦ ਮੇਰੀ ਵਾਈਫ ਅਕਸਰ ਕਹਿ ਦਿੰਦੀ ਆ ਕਿ ਮੇਰੀ ਸੱਸ ਸਹੀ ਸੀ।
ਇਹ ਇਮੋਸ਼ਨਸ ਇਦਾਂ ਹੀ ਨੇ। ਠੀਕ ਹੈ, ਜ਼ਿੰਦਗੀ ਦੀਆਂ ਲੜਾਈਆਂ ਦੇ ਵਿੱਚ ਬਹੁਤ ਕੁਝ ਸਹਿਣਾ ਪੈਂਦਾ, ਬਹੁਤ ਕੁਝ ਕਰਨਾ ਪੈਂਦਾ, ਜੋ ਤੁਹਾਡੀ ਕਈ ਵਾਰ ਜ਼ਮੀਰ ਇਜਾਜ਼ਤ ਨਹੀਂ ਦਿੰਦੀ, ਉਹ ਵੀ ਕਰਨਾ ਪੈਂਦਾ।
ਹੂੰ
ਤੇ ਕੀਤਾ ਵੀ ਹੋਊ ਮੈਂ, ਕਈ ਥਾਂ ਤੇ ਬਹੁਤ ਚੰਗੇ ਸਮੇਂ ਤੇ ਚੰਗਾ ਕੰਮ ਕਰ ਗਿਆ ਹੋਊਗਾ, ਚੰਗਾ ਫੈਸਲਾ ਲੈ ਲਿਆ ਹੋਊ, ਕਈ ਥਾਂ ਤੇ ਬਹੁਤ ਗਲਤ ਲੈ ਲਿਆ ਹੋਊਗਾ।
ਹੂੰ
ਜ਼ਿੰਦਗੀ ਹੈ, ਜਦੋਂ ਜਿਉਣੀ ਹੈ ਉਹ ਤਾਂ ਹੋ ਹੀ ਜਾਂਦੇ ਨੇ। ਪਰ ਇਮੋਸ਼ਨਸ ਮੇਰੇ ਇੱਦਾਂ ਨੇ, ਇਮੋਸ਼ਨਲੀ ਮੈਂ ਪਾਗਲ ਹਾਂ,
ਪਾਗਲ ਹੋ,
ਪਾਗਲ
ਦੂਜੇ ਦਾ ਦੁੱਖ ਆਪਦਾ ਲੱਗਣ ਲੱਗ ਜਾਂਦਾ।
ਹਾਂ। ਅਕਸਰ ਕੰਮ ਤਾਂ ਮੈਂ ਅਕਸਰ ਛੱਡ ਦਿੰਦਾ ਆਪਦਾ, ਮੈਂ ਫਿਲਮ ਵੀ ਛੱਡੀ ਹੋਈ ਹੈ।
ਉਹ ਕਿਵੇਂ?
ਬਸ ਕਿਸੇ ਦੋਸਤ ਨੇ ਕਹਿਤਾ ਕਿ ਆਹ ਕੰਮ ਇੱਦਾਂ ਕਰਨਾ, ਮੈਂ ਕਿਹਾ ਯਾਰ ਇਹਨੂੰ 10-12 ਦਿਨ ਲੱਗਣਗੇ, ਤੂੰ ਕੀ ਕਰਦਾ? ਮੈਂ ਕਿਹਾ ਮੇਰੀ ਸ਼ੂਟਿੰਗ ਹੈ, ਕੱਲ੍ਹ ਤੋਂ ਫਿਲਮ ਸ਼ੁਰੂ ਹੈ। ਕਹਿੰਦਾ ਛੱਡ ਦੇ। ਮੈਂ ਛੱਡਤੀ,
ਫਿਲਮ ਛੱਡਤੀ।
ਛੱਡਤੀ, ਛੱਡੀ ਹੈ ਮੈਂ, ਪੈਸੇ ਵੀ ਮੋੜੇ ਨੇ। ਉਹ ਰੋਲ ਫਿਰ ਉਹਨਾਂ ਨੇ ਰਾਣਾ ਜੰਗ ਬਹਾਦਰ ਤੋਂ ਕਰਾਇਆ। ਮੇਰੇ ਨਾਲ ਬੋਲੇ ਨਹੀਂ ਹਲੇ ਤੱਕ। ਮੈਂ ਇੱਕ ਵਾਰੀ ਮਿਲਿਆ ਉਸ ਬੰਦੇ ਨੂੰ, ਮੈਂ ਨਾਮ ਕਿਸੇ ਦਾ ਨਹੀਂ ਲੈਣਾ, ਪਰ ਉਹ ਬੰਦੇ ਮੈਨੂੰ ਸੈੱਟ ਤੇ ਮਿਲੇ ਤੇ ਉਹਨਾਂ ਨੇ ਮਤਲਬ ਇਹ ਐਟੀਟਿਊਡ ਸੀ ਵੀ ਤੂੰ ਸਾਡੇ ਸੈੱਟ ਤੇ ਆ ਕਿਵੇਂ ਗਿਆ,
ਹੂੰ
ਕਿਉਂ ਆਇਆ, ਤੂੰ ਉਹੀ ਬੰਦਾ ਜਿਹੜਾ ਪਿਛਲੀ ਵਾਰੀ ਸਾਡੀ ਫਿਲਮ ਨੂੰ ਛੱਡ ਗਿਆ ਸੀ, ਧੋਖਾ ਦੇ ਗਿਆ ਸੀ।
ਧੋਖਾ ਦੇ ਗਿਆ ਸੀ।
ਠੀਕ,
ਇਹ ਤਾਂ ਮਾੜੀ ਗੱਲ ਹੈ ਪ੍ਰੋਫੈਸ਼ਨਲੀ ਫਿਰ।
ਮਾੜੀ ਤਾਂ ਹੈ, ਪਰ ਹੁਣ ਲੈ ਗਿਆ ਫੈਸਲਾ। ਦੇਖੋ, ਜਾਂ ਟਾਂਡੇ ਵਾਲੀ ਹੈ ਨਹੀਂ, ਜਾਂ ਭਾਂਡੇ ਵਾਲੀ ਹੈ ਨਹੀਂ, ਜਾਂ ਯਾਰ ਦੀ ਬਾਂਹ ਫੜ ਲਈ ਤੇ ਫਿਲਮ ਨਿਕਲ ਗਈ ਹੱਥੋਂ, ਕੋਈ ਗੱਲ ਨਹੀਂ।
ਉਮਰਾ ਨੰਗਲ ਵਾਲੇ ਮੇਲੇ ਦਾ ਦੱਸੋ ਮੈਨੂੰ, ਅਸੀਂ ਉਹ ਬਹੁਤ ਵੀਡੀਓਜ਼ ਦੇਖੀਆਂ ਸੀ ਜਦੋਂ ਤੁਸੀਂ ਸਿੱਧੂ ਮੂਸੇਵਾਲਾ ਸਟੇਜ ਤੇ ਇਕੱਠੇ, ਉਦੋਂ ਪਹਿਲੀ ਮੁਲਾਕਾਤ ਸੀ?
ਨਹੀਂ, ਉਦੋਂ ਪਹਿਲਾਂ ਅਸੀਂ ਗਾਣਾ ਕਰ ਲਿਆ ਸੀ ਟੋਚਨ, ਟੋਚਨ ਗਾਣਾ ਕੀਤਾ ਸੀ, ਜੱਟ ਸ਼ੌਕੀਨ ਮੁੱਢ ਤੋਂ ਲੈ ਜੂ, ਸ਼ੌਕੀਨ ਮੁੱਢ ਤੋਂ ਜੇ ਤੂੰ ਅੜੀਆਂ ਕਰ ਮੈਂ ਲੈ ਜੂ ਖਿੱਚ ਕੇ, ਯੈਸ, ਉਹ ਗਾਣਾ ਅਸੀਂ ਕੀਤਾ ਸੀਗਾ।
ਟੋਚਣਾ ਦਾ ਜੱਟ ਨੀ ਸ਼ੌਕੀਨ ਮੁੱਢ ਤੋਂ, ਜ਼ਿਆਦਾ ਅੜੀਆ ਕਰੇਂਗੀ ਤੈਨੂੰ ਲੈ ਜੂ ਖਿੱਚ ਕੇ। ਇਹ ਕਿਹਦੀ ਕਾਲ ਆਈ ਫਿਰ ਤੁਹਾਨੂੰ ਇਹ ਗਾਣਾ ਕਰਨਾ?
ਗਿੱਪੀ ਬਾਈ ਦੀ, ਗਿੱਪੀ ਦੀ ਕਾਲ ਆਈ, ਬਾਈ ਜੀ ਕੀ ਕਰ ਰਹੇ ਹੋ?
ਗਿੱਪੀ ਦੀ।
ਮੈਂ ਕਿਹਾ ਮੈਂ ਇੱਦਾਂ ਕਰਕੇ ਵਿਹਲਾ ਹੀ ਹਾਂ, ਕੱਲ੍ਹ ਨੂੰ ਤੁਸੀਂ ਰਾਮਗੜ੍ਹ ਫੋਰਟ ਤੇ ਪਹੁੰਚ ਜਿਓ, ਨਾਡਾ ਸਾਹਿਬ ਗੁਰਦੁਆਰੇ ਤੋਂ ਅੱਗੇ ਆ। ਤੇ ਮੈਂ ਠੀਕ ਆ। ਤੇ ਉਦੋਂ ਮੈਨੂੰ ਪਹਿਲੀ ਵਾਰੀ ਮਿਲਿਆ, ਮੈਂ ਦੇਖਿਆ ਉੱਥੇ ਡਬਲ ਕੈਮਰਾ, ਮਤਲਬ ਪੂਰਾ ਫਿਲਮ ਵਾਲਾ ਸੈੱਟ, ਗਾਣਿਆਂ ਦੇ ਸੈੱਟ ਉਹਦੇ ਹੁੰਦੇ ਨਹੀਂ।
ਹੂੰ
ਅੱਛਾ, ਮੈਨੂੰ ਪਤਾ ਨਹੀਂ ਸੀ ਸਿੱਧੂ ਮੂਸੇ ਵਾਲੇ ਬਾਰੇ, ਕਿਉਂਕਿ ਗਾਣਿਆਂ ਤੋਂ ਹੁਣ ਮੈਂ ਪਰਾਂ, ਅੱਜ ਕੱਲ੍ਹ ਦੇ ਗਾਣੇ ਮੈਂ ਨਹੀਂ ਸੁਣਦਾ।
ਅੱਛਾ, ਉਦੋਂ ਤੱਕ ਤੁਸੀਂ ਬਹੁਤਾ ਸੁਣਿਆ ਨਹੀਂ ਸੀ?
ਨਹੀਂ, ਮੈਨੂੰ ਪਤਾ ਹੀ ਨਹੀਂ ਸੀ, ਪਤਾ ਹੀ ਨਹੀਂ ਸੀ ਵੀ ਸਿੱਧੂ ਮੂਸੇ ਵਾਲਾ ਕੌਣ ਹੈ।
ਅੱਛਾ, ਪਤਾ ਹੀ ਨਹੀਂ ਸੀ।
ਤੇ ਫਿਰ ਜਦੋਂ ਕਮਰੇ 'ਚ ਆਇਆ, ਮੇਰੇ ਕੋਲੇ ਬੈਠਿਆ, ਗੱਲਾਂ ਗੁੱਲਾਂ ਕੀਤੀਆਂ ਤੇ ਬੜਾ ਕੂਲ ਚਿਲ, 6-7 ਮੁੰਡੇ ਐ, ਕੇਲਾ ਜਿਹਾ ਖਾਈ ਜਾਵੇ, ਬੈਠਾ ਗੱਲਾਂ ਕਰੀ ਜਾਵੇ। ਹੋਰ ਬਾਈ ਜੀ, ਮਤਲਬ 11
ਉਹ ਤੁਹਾਨੂੰ ਕਿਵੇਂ ਮਿਲਿਆ? ਆਮ ਸ਼ੋਰ ਉਹ ਤਾਂ ਜਾਣਦਾ ਹੀ ਹੋਊਗਾ ਵੀ Hobby Dhaliwal ਸਾਹਿਬ ਕੌਣ ਨੇ।
ਉਹ ਹਾਂ, ਉਹ ਜਾਣਦਾ ਸੀ, ਉਹਨੂੰ ਪਤਾ ਸੀਗਾ।
ਹਾਂ,
ਆਇਆ, ਉਹਨੇ ਗੋਡੀ ਹੱਥ ਲਾਇਆ, ਮੈਂ ਪਿਆ ਸੀਗਾ ਮੰਜੇ ਤੇ, ਬੈੱਡ ਤੇ ਪਿਆ ਸੀਗਾ, ਗੋਡੀ ਹੱਥ ਲਾਇਆ, ਮੈਨੂੰ ਆਹਟ ਜਿਹੀ ਹੋਈ ਜਦੋਂ ਦੜ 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 ਆਏ, 8-10 ਜਾਣੇ ਸੀਗੇ, ਤੇ ਆ ਕੇ ਪੈਰੀਂ ਹੱਥ ਲਾਇਆ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ, ਮੈਂ ਜੀ ਸਿੱਧੂ, ਸ਼ੁਭਦੀਪ ਸਿੱਧੂ ਮੂਸੇਵਾਲਾ, ਆਪਣਾ ਹੀ ਗਾਣਾ ਸੁਣਿਆ, ਬਹਿ ਗਿਆ।
ਤੇ ਮੈਂ ਦੇਖਿਆ ਵੀ ਕੌਣ ਕੌਣ, ਕਿੰਨੇ ਮੁੰਡੇ ਸੋਹਣੇ ਸੋਹਣੇ ਨਾਲ ਗੱਭਰੂ ਯੰਗ, ਤੇ ਨਾਲੇ ਕੇਲਾ ਚੱਕ ਲਿਆ, ਗਾਣਾ ਸੁਣੋ। ਗਾਣਾ ਸੁਣਾਇਆ, ਮੈਂ ਕਿਹਾ ਸੋਹਣਾ ਨਹੀਂ ਖਾਸਾ ਸੋਹਣਾ, ਹਿੱਟ ਹੋਊਗਾ।
ਹੂੰ।
ਮੈਨੂੰ ਹੁਣ ਪਤਾ ਹੀ ਨਹੀਂ ਸੀ ਵੀ ਪਹਿਲਾਂ ਵੀ ਇਹਦੇ ਹਿੱਟ ਨੇ ਗਾਣੇ।
ਅੱਛਾ।
ਤੇ ਫਿਰ ਮੈਂ ਹੋਰ ਦੱਸੋ ਕੁਛ ਚਾਹੀਦਾ ਖਾਣਾ ਪੀਣਾ, ਇਹ ਵਿਸਕੀ, 11 ਵਜੇ ਦਾ ਟਾਈਮ ਸੀ ਸਵੇਰੇ, ਵਿਸਕੀ ਭੇਜਾਂ?
ਹਾਂ ਹਾਂ, ਤੁਹਾਡੀ ਇਹ ਬਹੁਤ ਚਰਚਾ ਨਾ ਕਿ Dhaliwal ਸਾਹਿਬ ਨੂੰ ਵਿਸਕੀ ਬਹੁਤ ਪਸੰਦ ਹੈ।
ਮੈਂ ਨਹੀਂ ਨਹੀਂ ਕੁਛ ਨਹੀਂ ਚਾਹੀਦਾ। ਯੈਸ, ਮੈਂ
ਹੈਂ, ਸ਼ਰਾਬ ਬੜੀ ਖੁੱਲ੍ਹ ਕੇ ਪੀਂਦੇ ਆ।
ਚੰਗੀ ਚੀਜ਼ ਨਹੀਂ ਹੈ, ਮੈਂ ਸਾਰੇ ਦਰਸ਼ਕਾਂ ਨੂੰ ਕਹਿਣਾ, SMTV ਦੇ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਕਿ ਬਹੁਤ ਹੀ ਵਧੀਆ ਚੀਜ਼ ਨਹੀਂ ਹੈ, ਪਰ ਹਾਂ ਮੈਂ ਖੁੱਲ੍ਹ ਕੇ ਪੀਂਦਾ, ਮੈਂ ਬਹੁਤ ਸ਼ੌਕੀਨ ਹਾਂ, ਮੈਨੂੰ ਸਵਾਦ ਬਹੁਤ ਲੱਗਦੀ ਹੈ, ਮੈਨੂੰ ਸਵਾਦ ਲੱਗਦੀ,
ਹਾਂ, ਸ਼ੌਕੀਨ ਹੋ ਤੁਸੀਂ, ਸਵਾਦ ਲੱਗਦੀ। ਪਹਿਲੇ ਬੰਦੇ ਹੋ ਜਿਨ੍ਹਾਂ ਨੇ ਕਿਹਾ ਸ਼ਰਾਬ ਸਵਾਦ ਲੱਗਦੀ ਹੈ।
ਮੈਨੂੰ ਲੱਗਦੀ ਹੈ, ਲੱਗਦੀ ਹੈ
ਹੈਂ, ਤੁਹਾਡੇ ਘਰੇ ਵੀ ਇੱਕ ਦਿਨ ਮੈਂ ਆਇਆ, ਪੂਰਾ ਫਰਿੱਜ ਰੱਖਿਆ ਤੁਸੀਂ ਬੀਅਰ ਬੂਅਰ ਵਾਲਾ, ਉੱਥੇ ਐ ਮਾਹੌਲ ਬਣਾ ਕੇ ਰੱਖਦੇ ਹੋ।
ਜੋ। ਹਾਂ ਯਾਰ, ਜੇ ਹੁਣ ਪੀਂਦੇ ਆ ਫਿਰ ਉਹਦਾ ਠੇਕੇ ਤੇ ਖੜ ਕੇ ਸ਼ਾਮ ਨੂੰ ਖਰੀਦ ਕੇ ਪੀਤੀ ਤਾਂ ਕੀ ਪੀਤੀ।
ਅੱਛਾ,
ਹਾਂ
ਐਡਮਿਟ ਵੀ ਕਰਦੇ ਹੋ ਐ ਸਾਰਿਆਂ ਦੇ ਸਾਹਮਣੇ ਵੀ ਹਾਂ ਜੇ ਪੀਣਾ ਤਾਂ ਪੀਣਾ, ਇਹਦੇ 'ਚ ਕੀ ਵੀ ਉਹ ਸਮਾਜਿਕ ਤੌਰ ਤੇ ਤਾਂ ਆਪਾਂ ਵਕਾਰ ਮੰਨਦੇ ਨਾ, ਬੰਦੇ ਮੰਨਦੇ ਨਹੀਂ ਵੀ ਯਾਰ ਨਹੀਂ ਲੁੱਕ ਕੇ ਜੇ ਪੀ ਲਓ ਵੀ ਦੱਸਣਾ ਕਿਉਂ ਹੈ ਸਾਰਿਆਂ ਨੂੰ ਵੀ ਸ਼ਰਾਬ ਪੀਂਦੇ ਆ।
ਐ ਵੀ ਯਸ, ਮੈਂ ਕਰਦਾ ਪੀਣਾ। ਹਾਂ ਨਹੀਂ ਕਿਉਂ, ਉਹਦੇ ਸਮੈਲ ਆ ਜੂਗੀ, ਅੱਖਾਂ ਤੋਂ ਪਤਾ ਲੱਗ ਜੂ, ਮੂੰਹ ਤੋਂ, ਫੇਸ ਤੋਂ ਪਤਾ ਲੱਗ ਜੂ, 10 ਦਿਨ ਦੱਸਦੀ ਰਹਿੰਦੀ ਹੈ ਵੀ ਰਾਤ ਸ਼ਰਾਬ ਪੀਤੀ ਸੀ ਤੂੰ, ਠੀਕ ਹੈ ਨਾ। ਇੱਦਾਂ ਦਾ ਕੁਛ ਨਹੀਂ, ਨਾਲੇ ਲੁਕਾਉਣੀ ਕਿਉਂ ਹੈ, ਠੀਕ ਹੈ।
ਹੂੰ।
ਤੇ ਮੈਨੂੰ ਸਿੱਧੂ ਨੇ ਪੁੱਛਿਆ ਵੀ ਹਾਂ ਹੋ ਜੇ ਬਾਈ ਜੀ, ਹਾਂ।
ਤੇ ਤੁਹਾਨੂੰ ਸਿੱਧੂ ਨੇ ਪੁੱਛਿਆ ਵੀ ਹੋ ਜੇ ਥੋੜੀ ਥੋੜੀ ਮੰਗਾਈਏ ਤੁਹਾਡੇ ਵਾਸਤੇ?
ਮੈਂ ਕਿਹਾ ਨਹੀਂ ਨਹੀਂ ਯਾਰ ਇੱਦਾਂ ਨਹੀਂ, ਨਹੀਂ ਤੁਸੀਂ ਪੀਂਦੇ ਤਾਂ ਹੈਗੇ। ਮੈਂ ਕਿਹਾ ਪੀਣਾ।
ਹੂੰ
ਤੇ ਫਿਰ ਅਸੀਂ ਉਮਰਾ ਨੰਗਲ ਮੇਲੇ ਤੇ ਬੁਲਾਓ ਵੀ ਸਿੱਧੂ ਮੂਸੇ ਵਾਲੇ ਨੂੰ, ਸਿੱਧੂ ਮੂਸੇ ਵਾਲੇ ਨੂੰ ਕਹਿੰਦੇ ਚਲੋ। ਫਿਰ ਅਸੀਂ ਸਿਫਾਰਿਸ਼ ਪਵਾਈ, ਇਹ ਜਦੋਂ ਸਟੂਡੈਂਟ ਗਿਆ ਸੀਗਾ, ਜਿਸ ਪਰਿਵਾਰ ਦੇ ਕੋਲੇ ਰੁਕਿਆ ਸੀ, ਉਹ ਪਰਮਰਾਜ ਦੇ, ਹਾਂਜੀ ਡੇਟ ਨਹੀਂ ਸੀ ਇਹਦੇ ਕੋਲੇ, ਪੈਸੇ ਬਹੁਤ ਲੈਂਦਾ ਸੀ, ਸਾਡੇ ਕੋਲੇ ਮੇਲੇ ਵਾਲਿਆਂ ਕੋਲੇ ਪੈਸੇ ਪੂਸੇ ਹੁੰਦੇ ਨਹੀਂ, ਉਹਨੇ ਨਹੀਂ ਸੀ ਦੇ ਸਕਦੇ ਅਸੀਂ।
ਹੂੰ। ਡੇਟਸ ਨਹੀਂ ਸੀਗੀਆਂ ਉਦੋਂ? ਡੇਟ ਨਹੀਂ ਸੀਗੀ ਇਹਦੇ?
ਤੇ ਫਿਰ ਅਸੀਂ ਉਹ ਬਾਈ ਜੀ ਤੋਂ ਟੋਰਾਂਟੋ ਇਹਨੂੰ ਫੋਨ ਕਰਾਇਆ, ਟੋਰਾਂਟੋ ਤੋਂ ਵੀ ਸ਼ੁਭਦੀਪ ਜਾਣਾ, ਉਹ ਕਹਿੰਦਾ ਜੀ ਪਹੁੰਚ ਗਿਆ। ਤੇ ਫਿਰ ਇਹ ਆਇਆ, ਉਵੇਂ ਕੂਲ ਚੱਲ, ਕੁੜਤਾ ਪਜਾਮਾ, ਆਉਣ ਸਾਰ ਮਾਰ ਕੇ ਥਾਪੀ ਜੋ ਐ ਕੀਤਾ, ਮੇਲਾ ਲੁੱਟ ਲਿਆ।
ਹੂੰ
ਉਦੋਂ ਤੱਕ ਤਾਂ ਮੈਨੂੰ ਵੀ ਪਤਾ ਲੱਗਿਆ ਵੀ ਸਿੱਧੂ ਸਿੱਧੂ ਹੋਈ ਪਈ ਹੈ ਹਰ ਪਾਸੇ, ਹਿੱਟ ਸੀ, ਸੁਪਰ ਹਿੱਟ ਸੀ, ਬਹੁਤ ਸੋਹਣਾ ਗਾਇਆ, ਖੁੱਬ ਕੇ ਗਾਇਆ, ਹੁੱਬ ਕੇ ਗਾਇਆ। ਐਂਡ ਸਟੇਜ ਤੇ ਚੜ੍ਹਨ ਲੱਗੇ ਜਦੋਂ ਮੈਂ ਅਚਾਨਕ, ਮੈਨੂੰ ਨਹੀਂ ਸੀ ਪਤਾ ਸਟੇਜ ਤੇ ਆ ਰਿਹਾ, ਕਿਉਂਕਿ ਮੇਰੇ ਅਰੇਂਜਮੈਂਟ ਸਾਰੇ ਮੇਰੇ ਕੋਲੇ ਹੁੰਦੇ ਨੇ ਉਸ ਮੇਲੇ ਦੇ, ਤੇ ਮੈਨੂੰ ਇਹ ਵੀ ਨਹੀਂ ਸੀ ਪਤਾ ਵੀ ਸਿੱਧੂ ਆ ਗਿਆ ਘਰੇ, ਘਰ ਤੋਂ ਸਟੇਜ ਤੇ ਆ ਗਿਆ, ਸਟੇਜ ਤੇ ਚੜ੍ਹਨ ਲੱਗਿਆ, ਮੈਂ ਅਚਾਨਕ ਸਾਹਮਣੇ ਆ ਗਿਆ, ਰੁਕ ਗਿਆ, ਜੱਫੀ ਪਾਈ ਤੇ ਇੱਥੇ ਹੀ ਹੋ?
ਹੂੰ।
ਮੈਂ ਕਿਹਾ ਇੱਥੇ ਹੀ ਆ, ਜਾਇਓ ਨਾ ਕਹਿੰਦਾ।
ਅੱਛਾ।
ਮੈਂ ਠੀਕ ਹੈ। ਤੇ ਸਟੇਜ ਦੇ ਮੂਹਰੇ ਮੈਂ ਬੈਠਾ ਸੀ, ਫਿਰ ਮੈਨੂੰ ਇੱਕ ਮੁੰਡੇ ਨੇ ਆ ਕੇ ਕਿਹਾ ਬਾਈ ਸਟੇਜ ਤੇ ਬੁਲਾਉਂਦਾ। ਫਿਰ ਮੈਂ ਖੜਾ ਹੋਇਆ, ਆ ਗਿਆ ਸਟੇਜ ਤੇ।
ਫਿਰ ਜੱਫੀਆਂ ਪਾਈਆਂ, ਗੱਲਾਂ ਕੀਤੀਆਂ।
ਜਿਹੜੇ ਨੰਨੇ ਸ਼ੁਭਦੀਪ ਨੂੰ ਮਿਲੇ ਹੋ, ਅਹਿਸਾਸ ਹੋਇਆ ਉਹਦੇ ਵਰਗਾ ਹੀ ਅਹਿਸਾਸ ਹੋਇਆ ਤੁਹਾਨੂੰ?
ਸ਼ਕਲ ਬਿਲਕੁਲ ਉਹਦੇ ਵਰਗੀ ਹੈ।
ਉਹਦੇ ਵਰਗੀ ਹੈ।
ਹਾਂ, ਬਿਲਕੁਲ ਉਹਦੇ ਵਰਗੀ ਹੈ, ਸ਼ਕਲ ਉਹਦੇ ਵਰਗੀ ਆ, ਗੋਰਾ, ਹੁੰਦੜ ਹੇਲ ਹੈ। ਸ਼ੁਭਦੀਪ ਨੂੰ ਵੱਡੇ ਨੂੰ ਮੈਂ ਗੋਦੀ ਨਹੀਂ ਸੀ ਚੱਕਿਆ, ਮੈਨੂੰ ਉਹਦੇ ਭਾਰ ਦਾ ਨਹੀਂ ਸੀ ਪਤਾ, ਪਰ ਇਹ ਜਿਵੇਂ ਦੇਖਣ ਨੂੰ ਸਿੱਧੂ ਮੂਸੇਵਾਲਾ ਬੜਾ ਚੌੜਾ ਭਾਰਾ ਭਰਕਮ ਲੱਗਦਾ ਸੀਗਾ, ਪਰ ਫਿੱਟ ਬਹੁਤ ਸੀ ਉਹ। ਉਵੇਂ ਇਹ ਵੀ ਹੁੰਦੜ ਹੇਲ ਹੁੰਦਾ ਨਾ ਬੱਚਾ ਚੌੜਾ ਚੌੜਾ ਜਿਹਾ, ਸ਼ਕਲ ਬਿਲਕੁਲ ਉਹੀ ਜਿਹੀ ਹੈ।
ਤੁਹਾਡੀ ਫੈਮਿਲੀ ਨੇ ਗੱਲਾਂ ਕੀਤੀਆਂ ਫਿਰ ਸ਼ਾਮ ਨੂੰ ਜਦੋਂ ਘਰੇ ਆਏ, ਭੈਣ ਜੀ ਹੋਣਾ ਨੇ?
ਸਾਡੇ ਗੱਲਾਂ ਹੀ ਇਹ ਹੋ ਰਹੀਆਂ ਨੇ, ਕਹੇ ਜਾਏ ਹੈ। ਫਿਰ ਮੈਂ ਯੈਸ ਆਬਵੀਅਸਲੀ, ਯੈਸ ਯੈਸ।
ਉਹ ਵੀ ਇਮੋਸ਼ਨਲ ਹੋਏ ਹੋਣਗੇ ਜਦੋਂ ਟੀਵੀ ਤੇ ਸੁਣਿਆ ਜਾਂ ਦੇਖਿਆ ਹਨਾ। ਤੁਹਾਨੂੰ ਫਿਰ ਪੁੱਛਿਆ ਹੋਣਾ ਵੀ ਜਾ ਕੇ ਆਏ ਹੋ, ਕੀ ਗੱਲਬਾਤ ਹੋਈ?
ਹਾਂ, ਮੇਰੀ ਬੇਟੀ ਸਮਾਣੇ ਵਿਆਹੀ ਹੈ, ਰਹਿੰਦੇ ਪਟਿਆਲੇ ਨੇ। ਉਹ ਪਰਸੋਂ ਤੋਂ ਮੇਰੇ ਘਰ ਆਈ ਹੋਈ ਹੈ ਆਪਦੇ ਬੱਚਿਆਂ ਨੂੰ ਲੈ ਕੇ, ਸਿਰਫ ਸਿੱਧੂ ਮੂਸੇ ਵਾਲੇ ਦੇ ਬਾਰੇ ਗੱਲਾਂ ਕਰਨ। ਉਹਦੇ ਕੋਲੇ ਜਦੋਂ ਵੀ ਮੇਰੇ ਕੋਲ ਟਾਈਮ ਹੁੰਦਾ, ਉਹ ਮੇਰੇ ਕੋਲੇ ਆ ਜਾਂਦੀ ਆ ਤੇ ਛੋਟੇ ਸ਼ੁਭਦੀਪ ਬਾਰੇ ਦੱਸੋ, ਤੁਸੀਂ ਕਿਵੇਂ ਗਏ, ਉਹ ਕਿਵੇਂ ਮਿਲੇ, ਪੇਰੈਂਟਸ ਕਿਵੇਂ ਮਿਲੇ, ਉਹਦੇ ਡੈਡੀ ਦਾ ਕੀ ਹਾਲ ਸੀ, ਉਹਦੇ ਮੰਮਾ ਨੇ ਕੀ ਕਿਹਾ, ਜਿਵੇਂ ਯੈਸ ਹਾਂ ਹਾਂ, ਉਹ ਪਰਸੋਂ ਤੋਂ ਇਹੀ ਗੱਲਾਂ।
ਜਿਵੇਂ ਸਾਡੀ ਅੱਜ ਇੱਛਾ ਸੀ ਵੀ ਤੁਹਾਨੂੰ ਬੁਲਾਇਆ ਜਾਵੇ, ਗੱਲਾਂ ਕਰੀਏ ਅਸੀਂ। ਤੇ ਅਸੀਂ ਵੀ ਚਾਹੁੰਦੇ ਹਾਂ ਕਿ ਜ਼ਿਆਦਾ ਲੋਕ ਇੱਕ ਵਾਰ ਨਾ ਮਿਲਣ, ਇਨਫੈਕਸ਼ਨ ਦਾ ਡਰ ਹੁੰਦਾ ਜਾਂ ਜਿਵੇਂ ਹੁੰਦਾ, ਪਰ ਜਿਹੜੇ ਮਿਲੇ ਐਟਲੀਸਟ ਉਹਨਾਂ ਤੋਂ ਅਸੀਂ ਪੁੱਛ ਸਕੀਏ ਵੀ ਕੀ।
ਯੈਸ, ਉਹ ਯੈਸ, ਮੈਂ ਉਹਨਾਂ ਨੂੰ, ਮੈਨੂੰ ਪੁੱਛਿਆ ਸੀਗਾ ਬਲਕੌਰ ਬਾਈ ਜੀ ਨੇ, ਕਹਿੰਦੇ ਯਾਰ ਕਦੋਂ ਕੁ ਛੁੱਟੀ ਲੈ ਲਈ? ਮੈਂ ਕਿਹਾ ਬਾਈ ਜੀ 10-12 ਦਿਨ, ਜਦੋਂ ਤੱਕ, ਕਿਉਂਕਿ ਨਵ ਜੰਮੇ ਬੱਚੇ ਨੂੰ ਪੀਲੀਆ ਹੋ ਜਾਂਦਾ ਅਕਸਰ ਜਾਂ ਇਨਫੈਕਸ਼ਨਸ ਹੋ ਜਾਂਦੀਆਂ ਨੇ, ਸਾਡੀ ਆਬੋ ਹਵਾ ਵੀ ਉਹੋ ਜਿਹੀ ਹੈ।
ਹੂੰ
ਤੇ ਮੈਂ ਕਿਹਾ ਨਾ ਜਾਓ ਹਜੇ 10-12 ਦਿਨ। ਕਹਿੰਦੇ ਠੀਕ ਹੈ, ਫਿਰ 11 ਦਿਨ ਦਾ ਕਰਕੇ ਲੈ ਕੇ ਜਾਵਾਂਗੇ।
ਹੂੰ
ਮੈਂ ਕਿਹਾ ਠੀਕ ਹੈ, ਚਲੋ ਸ਼ੁਭ ਹੁੰਦਾ 11, 21, 31 ਆਪਾਂ ਸੋਚਦੇ ਹੀ ਹਾਂ। ਕਹਿੰਦੇ 11 ਦਿਨ ਦਾ ਕਰਕੇ ਲੈ ਕੇ ਜਾਈਏ। ਮੈਂ ਹਾਂ 11 ਦਿਨ ਦਾ ਐਟਲੀਸਟ ਕਰਕੇ ਲੈ ਕੇ ਜਾਇਓ। ਫਿਰ ਲੋਕਾਂ ਨੇ ਹੁਣ ਜਦੋਂ ਉੱਥੇ ਲੋਕ ਆ ਰਹੇ ਨੇ, ਭੰਗੜੇ ਪਾ ਰਹੇ ਨੇ ਹਵੇਲੀ 'ਚ, ਹਾਂ ਬਾਹਰ, ਤੇ ਹੁਣ ਪਿੰਡ, ਉਹਦੇ ਪਿੰਡ ਆਪ ਮੁਹਾਰੇ ਲੋਕ ਆਈ ਜਾਂਦੇ ਨੇ, ਭੰਗੜਾ ਪਾਉਂਦੇ ਨੇ, ਗਿੱਧਾ ਪਾਉਂਦੇ ਨੇ, ਚਲੇ ਜਾਂਦੇ ਨੇ, ਬੋਲੀਆਂ ਪਾਉਂਦੇ ਨੇ।
ਹਾਂ, ਬਾਹਰ ਉੱਥੇ ਬਹੁਤ ਇਕੱਠ ਹੋ ਗਿਆ, ਲੋਕ
ਆਪਣੇ ਸੋਸ਼ਲ ਮੀਡੀਆ ਤੇ ਚਰਚਾ ਵੀ ਹੈ।
ਘਰੇ ਲਿਆਉਣਾ ਜਾਓਗੇ ਉੱਥੇ?
100% 100% ਮੈਂ ਸਾਰੀ ਫੈਮਿਲੀ ਨੂੰ ਲੈ ਕੇ ਜਾਊਂਗਾ। ਮੈਨੂੰ ਮੇਰੇ ਬੇਟੇ ਨੇ ਜਾਣਾ 26 ਤਰੀਕ ਨੂੰ ਜਰਮਨੀ, ਉਹਨੇ 29 ਤਰੀਕ ਦੀ ਵਾਪਸੀ ਕਰਾਈ ਹੈ, ਸਿਰਫ ਇਸ ਕਰਕੇ ਕਿ ਆਪਾਂ ਜਾਣਾ ਵੀ ਲੇਟ ਨਾ ਹੋਈਏ, ਤੁਸੀਂ ਪਾਪਾ ਮੈਨੂੰ ਉਡੀਕ ਲਿਓ, ਆਪਾਂ 29 ਨੂੰ ਮੈਂ ਆ ਜਾਣਾ ਰਾਤ ਨੂੰ, ਤੇ ਆਪਾਂ 30 ਨੂੰ ਜਾਂ 31 ਨੂੰ ਸਵੇਰੇ ਚੱਲਾਂਗੇ।
ਜਾਣਾ ਹੈ ਉੱਥੇ ਵੀ ਜਾ ਕੇ ਆਉਣਾ ਹੈ।
ਜਾਵਾਂਗੇ, ਜ਼ਰੂਰ ਜਾਵਾਂਗੇ।
ਬਲਕੌਰ ਸਿੰਘ ਹੋਣਾ ਦਾ ਆਖਰੀ ਸਵਾਲ ਹੈ, ਥੋੜਾ ਉਹਨਾਂ ਬਾਰੇ ਦੱਸੋ। ਅਸੀਂ ਸਿੱਧੂ ਬਾਰੇ ਬਹੁਤ ਚਰਚਾ ਕਰਦੇ ਹਾਂ, ਪਰ ਜਿਸ ਦੌਰ ਚੋਂ ਲੰਘੇ ਹੈ, ਜਿਸ ਔਖੇ ਸਮੇਂ ਚੋਂ, ਔਰ ਹੁਣ ਖੁਸ਼ੀ ਵੀ ਆਈ ਹੈ, ਐਜ਼ ਅ ਹਿਊਮਨ ਬੀਇੰਗ ਤੁਸੀਂ ਕਿਵੇਂ ਦੇਖਿਆ ਬਲਕੌਰ ਸਿੰਘ ਨੂੰ?
ਬਹੁਤ ਹੀ ਨਾਈਸ ਆਦਮੀ ਹੈ, ਬਹੁਤ ਪਿਆਰਾ ਆਦਮੀ ਹੈ। ਮੈਨੂੰ ਪਤਾ ਨਹੀਂ ਮੈਨੂੰ ਬੋਲਣਾ ਚਾਹੀਦਾ ਟੀਵੀ ਤੇ ਕਿ ਨਹੀਂ, ਪਰ ਉਹ ਕਹਿੰਦਾ ਬਾਈ ਜੀ ਮੈਂ ਉਹ ਜੱਟ ਦਾ ਪੁੱਤ ਹਾਂ, ਕਹਿੰਦਾ ਸਾਡੇ ਕੋਲੇ ਰੋਟੀ ਨਹੀਂ ਸੀ ਹੁੰਦੀ, ਸਾਡੇ ਗੰਨਾ ਲੱਗਦਾ ਹੀ ਨਹੀਂ ਸੀ ਹੁੰਦਾ।
ਹੂੰ
ਕਹਿੰਦਾ ਗੰਨਾ ਲਾ ਲਿਆ ਮੈਂ ਥੋੜ੍ਹਾ ਜਿਹਾ, ਕਹਿੰਦਾ ਮੈਂ ਚੋਰੀਓਂ 2-3 ਵਜੇ ਉੱਠ ਕੇ ਭਰੀ ਵੱਢ ਕੇ ਗੰਨਿਆਂ ਦੀਆਂ ਦੋ ਉੱਥੇ ਇੱਕ ਮਾਨਸਾ ਅੱਡੇ ਤੇ ਪਹੁੰਚਾਉਣੀਆਂ 3-4 ਵਜੇ ਸਵੇਰੇ, ਫਿਰ ਨਹਾ ਧੋ ਕੇ ਚੋਰੀਓਂ ਲੋਕਾਂ ਤੋਂ ਜਾਣਾ ਵੀ ਕਿਸੇ ਨੂੰ ਪਤਾ ਨਾ ਲੱਗ ਜੇ, ਗੰਨੇ ਦਾ ਰਸ ਕੱਢ ਕੇ ਵੇਚਦਾ ਰਿਹਾ। ਕਹਿੰਦਾ ਮੈਂ ਉੱਥੋਂ ਅੱਜ ਅਰਬਪਤੀ ਹੋ ਗਿਆ, ਰੱਬ ਕਰੇ ਹੋਰ ਵੀ ਹੋਵੇ, ਠੀਕ ਹੈ। ਤੇ ਮੈਂ ਕਿਹਾ ਬਾਈ, ਉਸ ਦਿਨ ਵੀ ਅਸੀਂ ਮਿਲੇ, ਮੈਂ ਕਿਹਾ ਬਾਈ ਗੰਨੇ ਦੇ ਰਸ ਵਾਲਾ ਜੱਟ ਅੱਜ ਕਿੱਥੇ ਹੈ? ਕਹਿੰਦਾ ਸ਼ੁਭਦੀਪ, ਛੋਟੇ ਸ਼ੁਭਦੀਪ ਦੀ ਪਹਿਲੀ ਜਿਹੜੀ ਅਸੀਂ ਵੀਡੀਓ ਪਾਈ ਹੈ ਸੋਸ਼ਲ ਮੀਡੀਆ ਤੇ, ਉਹ 24 ਘੰਟੇ 'ਚ 26 ਮਿਲੀਅਨ ਹੋ ਗਈ।
ਹੂੰ
26 ਮਿਲੀਅਨ ਮਤਲਬ ਕਰੋੜ ਸਵਾ ਕਰੋੜ ਰੁਪਈਆ ਸੋਸ਼ਲ ਮੀਡੀਆ ਤੋਂ ਆ ਜਾਣਾ ਉਹਨਾਂ ਨੂੰ ਇਨਕਮ, ਠੀਕ ਹੈ ਨਾ। ਜੋ ਉਹਨਾਂ ਦਾ ਸਟੇਟਸ ਹੈ, ਉਹਨਾਂ ਦੇ ਪੇਜਿਸ ਦਾ ਸਟੇਟਸ ਹੈ ਪਲੇਟਫਾਰਮ ਤੇ। ਤੇ ਚਲੋ ਕਰੋੜ ਨਹੀਂ, 50 ਲੱਖ, ਇੱਕ ਬੱਚਾ ਜੰਮਦਾ ਹੀ 50 ਲੱਖ ਰੁਪਈਆ ਕਮਾ ਲਿਆ ਇੱਕ ਵੀਡੀਓ ਨਾਲ। ਉਹਨੇ ਹਸਪੀਟਲ ਚੋਂ ਨਿਕਲਣਾ, ਉਹਨੇ ਹਵੇਲੀ 'ਚ ਜਾਣਾ, ਉਹਨੇ ਪਹਿਲੀ ਬੁਰਕੀ ਖਾਣੀ ਆ, ਪਹਿਲੀ ਹਾਸੀ ਹੋਣੀ ਆ, ਪਹਿਲਾ ਦੰਦ ਨਿਕਲਣਾ, ਪਹਿਲੀ ਵਾਰੀ ਤੁਰਨਾ, ਪਹਿਲੀਆਂ ਫੋਟੋਆਂ ਆਉਣੀਆਂ ਨੇ, ਪਹਿਲੀ ਲੋਹੜੀ ਆਉਣੀ ਆ, ਪਹਿਲਾ ਜਨਮ ਦਿਨ ਆਉਣਾ, ਠੀਕ ਹੈ ਨਾ। ਤੇ ਉਹ ਖੁਸ਼ੀ ਕਿਵੇਂ ਸਾਂਭਣਗੇ ਮਾਪੇ?
ਹੂੰ।
ਤੇ ਰੱਬ ਤੌਫੀਕ ਬਖਸ਼ੇ ਉਹਨਾਂ ਨੂੰ, ਹਿੰਮਤ ਹੌਸਲਾ ਬਖਸ਼ੇ। ਜਿਵੇਂ ਉਹਨਾਂ ਨੇ ਐਡਾ ਵੱਡਾ ਗਮ ਸਿਹਾ, ਉਵੇਂ ਹੀ ਉਨੀ ਹੀ ਹਿੰਮਤ ਚਾਹੀਦੀ ਹੋਊ ਐਡੀ ਵੱਡੀ ਖੁਸ਼ੀ ਸਾਂਭਣ ਵਾਸਤੇ ਵੀ। ਹਜੇ ਤਾਂ ਹਸਪੀਟਲ 'ਚ ਬੈਠੇ ਨੇ, ਹਜੇ ਤਾਂ ਉਹਨਾਂ ਨੂੰ ਲੋਕ ਨਾ ਮਿਲੇ ਨੇ, ਨਾ ਉਹ ਮਿਲਣ ਦਿੰਦੇ ਨੇ, ਨਾ ਉਹ ਮਿਲਣਾ ਚਾਹੁੰਦੇ ਨੇ। ਪਰ ਜਦੋਂ ਇੱਕ ਆਮ ਪਰਿਵਾਰ ਵਾਂਗ, ਆਮ ਬੱਚਿਆਂ ਵਾਂਗ ਉਹ ਬੱਚਾ ਕਾਇਮ ਹੋ ਗਿਆ, ਤੇ ਫਿਰ ਦੇਖਿਓ ਤੁਸੀਂ।
ਆਖਰੀ ਗੱਲ ਦੱਸਿਓ, ਇਨਸਾਫ ਦੀ ਉਮੀਦ ਹੈਗੀ ਬਈ? ਇਹ ਤਾਂ ਸਾਰੀਆਂ ਗੱਲਾਂ ਬਹੁਤ ਕਮਾਲ ਨੇ, ਪਰ ਸਿੱਧੂ ਦੇ ਅਸਲ ਕਾਤਲ ਕੌਣ ਨੇ, ਉਹਨਾਂ ਦੇ ਚਿਹਰੇ ਬੇਨਕਾਬ ਹੋਣੇ ਚਾਹੀਦੇ ਆ।
ਮੈਂ ਬਾਈ ਜੀ ਇਹ ਤੁਹਾਡੇ ਮਾਧਿਅਮ ਰਾਹੀਂ ਅੱਜ ਮੈਂ ਜ਼ਰੂਰ ਕਹੂੰਗਾ ਕਿ ਸਰਦਾਰ ਬਲਕੌਰ ਸਿੰਘ ਹੋਣਾ ਦੇ ਦਿਲ 'ਚ ਹੈ ਇਹ ਗੱਲ ਕਿ ਉਹਨਾਂ ਨੂੰ ਸ਼ੱਕ ਹੈ ਕਿ ਕਤਲ ਫਲਾਣੇ ਬੰਦੇ ਨੇ ਕਰਵਾਇਆ
ਹੂੰ
ਤੇ ਰੱਬ ਨੇ ਜੜ ਲਾਈ ਹੈ, ਹੁਣ ਅਟਲ ਫੈਸਲਾ ਲੈਣ। ਬੱਚਾ ਵਾਪਸ ਆਇਆ, ਮਾਂ-ਬਾਪ ਬਣੇ ਨੇ ਦੁਬਾਰਾ, ਜੜ ਲੱਗ ਗਈ ਹੈ। ਜਾਂ ਤਾਂ ਫੈਸਲੇ ਨੂੰ ਛੱਡ ਦੇਣ ਕਿ
ਹੂੰ
ਇਨਸਾਫ ਨਹੀਂ ਮਿਲਣਾ, ਇਹ ਮੰਨ ਲੈਣ, ਜਾਂ ਫਿਰ ਲੋਕਾਂ 'ਚ ਉੱਠ ਕੇ ਕਹਿਣ ਕਿ ਸਾਨੂੰ ਫਲਾਣੇ ਬੰਦੇ ਤੇ ਇਸ ਤਰੀਕੇ ਨਾਲ ਸ਼ੱਕ ਹੈ। ਮੈਂ ਇਹ ਕਹਿਣਾ ਚਾਹੁੰਦਾ, ਇੱਕ ਪਾਸਾ ਕਰ ਦੇਣ, ਸਿੱਧਾ ਨਾਂ ਲੈਣ ਵੀ ਸਾਨੂੰ ਇਸ ਬੰਦੇ ਤੇ ਸ਼ੱਕ ਹੈ, ਇਸ ਕਾਰਨ ਕਰਕੇ ਸ਼ੱਕ ਹੈ, ਐਦਾਂ ਹੋਇਆ ਸੀ।
ਸਿੱਧਾ ਨਾਂ ਲੈ ਦੇਣ।
ਜਾਂ ਫਿਰ ਛੱਡ ਦੇਣ। ਪਰ ਜੇ 2 ਸਾਲਾਂ 'ਚ ਇਨਸਾਫ ਨਹੀਂ ਮਿਲਿਆ, ਨਹੀਂ ਮਿਲਣਾ, ਇਸ ਤਰੀਕੇ ਨਾਲ ਨਹੀਂ ਮਿਲਣਾ।
ਨਹੀਂ ਮਿਲਣਾ।
ਇੱਕ ਪੁਲਿਸ ਆਫੀਸਰ ਨੇ ਮੈਨੂੰ ਕਿਹਾ ਸੀ ਕਿ ਜਿਹੜੀ FIR ਕੱਟੀ ਗਈ ਉਹਦੇ ਚੋਂ ਸਾਰੇ ਬਰੀ ਹੋਣਗੇ।
ਅੱਛਾ,
ਯੈਸ, ਕਹਿੰਦਾ ਕਿਸੇ ਨੂੰ ਕੋਈ ਸਜ਼ਾ ਨਹੀਂ ਹੋਊਗੀ। ਆਫੀਸਰ, ਪੁਲਿਸ ਦੇ ਆਫੀਸਰ ਨੇ, ਵਕੀਲ ਨੇ ਨਹੀਂ ਸੀ, ਕੋਈ ਜੱਜ ਸਾਹਿਬ ਨਹੀਂ ਸੀ। ਪੁਲਿਸ ਇਨਸਾਫ ਨਹੀਂ ਕਰਦੀ, ਪਰ ਪੁਲਿਸ ਵਾਲੇ ਨੇ ਲਿਖਣ ਤੇ ਹੀ ਦੱਸਤਾ ਸੀ ਕਿ ਨਹੀਂ ਹੋਊਗਾ, ਇਨਸਾਫ ਨਹੀਂ ਮਿਲੂਗਾ, ਸਾਰੇ ਲੋਕ ਬਰੀ ਹੋਣਗੇ।
ਨਹੀਂ ਹੋਊਗਾ, ਧੰਨਵਾਦ Dhaliwal ਸਾਹਿਬ, ਤੁਸੀਂ ਆਏ, ਸਮਾਂ ਦਿੱਤਾ, ਔਰ ਇਹ ਬਹੁਤ ਜ਼ਰੂਰੀ ਸੀ ਕਿ ਇਸ ਪੋਜ਼ਿਟਿਵ ਨੋਟ ਦੇ ਉੱਤੇ ਆਪਾਂ ਗੱਲ ਕਰੀਏ। ਹੋਰ ਬਹੁਤ ਸਾਰੇ ਮਸਲੇ ਵਿਸ਼ੇ ਚੱਲਦੇ ਰਹਿੰਦੇ ਐ, ਕੰਟਰੋਵਰਸੀਆਂ ਚੱਲਦੀਆਂ ਰਹਿੰਦੀਆਂ, ਪਰ ਇਹ ਇੱਕ ਬੜੀ ਐਸੀ ਯਾਦਗਾਰ ਸੀ ਜੋ ਜ਼ਿੰਦਗੀ ਭਰ ਤੁਸੀਂ ਵੀ ਆਪਦੇ ਨਾਲ ਰੱਖੋਗੇ, ਅਸੀਂ ਵੀ ਰੱਖਾਂਗੇ।
ਆਏ ਜਿਉਂਦਾ ਰਹਿ, ਜਿਉਂਦਾ ਰਹਿ ਸ਼ੁਭਦੀਪ, ਸ਼ੋਭੇ ਸ਼ਾਮਾਂ ਸਹਿਤ ਤੈਨੂੰ ਧਰਤੀ ਤੇ ਆਉਣ ਤੇ ਬਹੁਤ ਬਹੁਤ ਸ਼ੁਭ ਕਾਮਨਾਵਾਂ। ਜਿਉਂਦਾ ਰਹਿ, ਜੜ ਲਾਈ ਰੱਖੀ, ਆਪ ਦੀ ਜ਼ਿੰਦਗੀ ਆਪ ਦੇ ਹਿਸਾਬ ਨਾਲ ਜਿਉਈ, ਸਮਾਜ ਤੇ ਮਾਪਿਆਂ ਨੂੰ ਹਮੇਸ਼ਾ ਰੱਬ ਨੂੰ ਅੱਗੇ ਰੱਖ ਕੇ ਜਿਉਈ। ਜਿਉਂਦਾ ਰਹਿ ਪੁੱਤਰਾ, ਜੀ ਆਇਆਂ ਇਸ ਧਰਤੀ ਤੇ।
ਬਹੁਤ ਧੰਨਵਾਦ। ਇਸ ਪੇਸ਼ਕਸ਼ 'ਚ ਇੰਨਾ ਹੀ, ਇਜਾਜ਼ਤ ਦਿਓ, ਧੰਨਵਾਦ।